ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼, I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਮੈਂ ਵੀ ਵਧੀਆ ਹਾਂ। ਤੇ ਅੱਜ ਆਪਣੇ ਕੋਲ ਆਈ ਆ ਸਹਿਜਪ੍ਰੀਤ ਅਮਨ, ਉਹ ਹੀ ਵਿਹਲੜ, ਤੇ ਉਹਨਾਂ ਦੀ ਸਾਰੀ ਵੀਡੀਓ ਦੇਖਿਓ ਤੇ ਫੇਰ ਗੱਲ ਕਰਦੇ ਆਂ ਵੀ ਆਪਾਂ ਉਹਨਾਂ ਬਾਰੇ ਕਿਉਂ ਗੱਲ ਕਰ ਰਹੇ ਆਂ। ਮਿਲਦੇ ਵੀਡੀਓ 'ਚ।
ਕਿ ਮੈਂ ਆ ਗਈ, ਹੈਲੋ ਕਰ ਦੋ, ਬਾਏ ਬਾਏ ਕਰ ਦੋ। ਤੇਰੇ ਬਿਨਾਂ ਦਿਲ ਨਹੀਂ ਲੱਗਦਾ ਸੀ, ਪਤਾ ਸਾਡਾ, ਤੇਰੇ ਬਿਨਾਂ ਦਿਲ ਨਹੀਂ ਲੱਗਦਾ ਸੀ। ਮੈਂ ਕਿਹਾ ਤੂੰ ਕਿੱਥੇ ਚਲ ਗਈ, ਕਿੱਥੇ ਗਈ ਸੀ ਤੂੰ? ਲੈ ਪਖੰਡ ਦੇਖੀ, ਕਿੱਥੇ ਗਿਆ ਸੀ ਮੈਂ ਕੱਕੂ, ਕਿੱਥੇ ਗਿਆ ਸੀ? ਬਾਂਦੇ ਗਿਆ ਸੀ। ਆ ਜਾ, ਆ ਜਾ ਫਿਰ, ਬਾਂਦੇ ਗਿਆ ਸੀ ਕੱਕੂ ਸਾਡਾ, ਬਾਂਦੇ ਗਿਆ ਸੀ ਬਈ। ਪੁੱਪੀ ਕਰ ਦੇ ਇੱਕ ਬੁੱਬੇ ਤੇ ਪੁੱਪੀ ਕਰੀ। ਮੁਆ। ਇਹ ਪੱਪੂ ਸਾਡਾ ਬਾਂਦੇ ਗਿਆ ਸੀ, ਪੱਪੂ ਸਾਡਾ। ਸੱਚੋ ਬਾਂਦੇ ਗਿਆ ਸੀ ਤੂੰ? ਮੰਮਾ ਨੂੰ ਨਹੀਂ ਲੈ ਗਿਆ ਬਾਂਡੇ, ਮੰਮਾ ਨੂੰ ਨਹੀਂ ਲੈ ਗਿਆ ਬਾਂਡੇ। ਹੈਲੋ ਕਰ ਦੇ ਸਾਰਿਆਂ ਨੂੰ ਫੇਰ, ਹੈਲੋ ਕਰ ਦੇ। ਆਏ ਹਾਏ।
ਬਈ ਆਹ ਜਨਾਨੀ ਹੈ ਨਾ, ਇਹ ਦੋਨੇ ਹਸਬੈਂਡ ਵਾਈਫ ਦੋਨੇ ਫ੍ਰੀ ਰਹਿੰਦੇ, ਵਿਹਲੇ ਰਹਿੰਦੇ ਆ। ਰਾਤ ਸਾਰੀ ਇਹਨਾਂ ਨੇ ਟਿਕਟੋਕ 'ਤੇ ਬਹਿਣਾ ਹੈ ਅਤੇ ਦਿਨੇ ਇਹਨਾਂ ਨੇ ਆਹ ਵਲੋਗ ਵਲੂਗ ਜਿਹਾ ਬਣਾਉਣਾ ਆ। ਇਹ ਕੋਈ ਕੰਮ ਨਹੀਂ ਕਰਦੇ ਹੈਗੇ। ਮੰਨਿਆ ਬੰਦੇ ਦੇ ਬਾਂਹ 'ਚ ਰਾਡ ਪਈ ਆ, ਤੇਰੇ ਤੋਂ ਤਾਂ ਕੰਮ ਹੁੰਦਾ ਹੀ ਆ, ਹੈ ਨਾ? ਤੇਰੀਆਂ ਟੁੱਟ ਗਈਆਂ, ਤੂੰ ਕਰ ਲਾ। ਵਿਹਲੀ ਸਾਰੀ ਰਾਤ, ਕਈ ਵਾਰ 24 ਘੰਟੇ ਵੀ ਲਾਈਵ ਬੈਠੇ ਰਹਿੰਦੇ ਆ। ਮੈਂ ਦੇਖਿਆ ਟਿਕਟੋਕ 'ਤੇ, ਕਿਉਂਕਿ ਟਿਕਟੋਕ ਆਪਣੇ ਇੰਡੀਆ 'ਚ ਬੰਦ ਆ, ਇੱਥੇ ਚੱਲਦਾ ਆ ਯੂਰਪ 'ਚ।
ਕੀ ਲਿਆਂਦਾ? ਮੈਂ ਕਿਹਾ ਅੱਜ ਕੁਛ ਬਾਹਰਲਾ ਖਿਲਾ ਦੋ। ਆ ਦਿਲ ਨਹੀਂ ਕਰਦਾ ਰੋਟੀ ਕੁਛ ਖਾਣ, ਦਿਲ ਨਹੀਂ ਕਰਦਾ। ਨਾਨ ਲਿਆਂਦੇ, ਨਾਨ, ਨਾਨ ਲਿਆਂਦੇ ਜੀ। ਜਿਹਨੂੰ ਕਿਹਨੂੰ ਕਿਹਨੂੰ ਪਸੰਦ ਆ ਨਾਨ, ਫਿਰ ਮੈਂ ਲੈ ਕੇ ਆਉਂਦੀ ਕੋਲੀ ਪਲੇਟ ਤੇ ਨਾਨ ਖਾਂਦੇ ਆ। ਮੈਨੂੰ ਬੜੇ ਪਸੰਦ ਆ ਨਾਨ। ਮੈਂ ਕਿਹਾ ਅੱਜ ਨਾਨ ਖਾਂਦੇ ਆ। ਦਿਲ ਜਿਹਾ ਕਰਨ ਦਿਆ ਸੀ ਕੁਛ ਖਾਣ ਨੂੰ। ਹੁਣ ਕਿਤੇ ਜਾ ਵੀ ਨਹੀਂ ਹੁੰਦਾ, ਕੁਛ ਖਾ ਵੀ ਨਹੀਂ ਹੁੰਦਾ। ਤੇ ਕਿ ਮੈਂ ਘਰੇ ਲੈ ਆਇਓ, ਮੈਂ ਘਰੇ ਖਾ ਲੂੰਗੀ। ਨਿਆਣਿਆਂ ਦਾ ਸਾਡੇ ਜਲੰਧਰ ਵੀ ਮੈਨੂੰ ਲੱਗਦਾ ਤੇ ਪ੍ਰੋਗਰਾਮ ਲੱਗਦਾ ਕਿਤੇ। ਗਰਮੀ ਬੜੀ ਹੋਈ ਪਈ। ਇਹ ਕੀ ਦਾਲ?
ਮੰਮਾ, ਤੁਸੀਂ ਤਾਂ ਕਹਿੰਦੇ ਜਲਦੀ ਆਣ ਆਉਣਾ, ਲੇਟ ਲੈਣ ਆਏ।
ਲੈਣ ਤਾਂ ਆਈ ਗਏ, ਉੱਥੇ ਛੱਡ ਤਾਂ ਨੀ ਦਿੱਤੀ।
ਲੈਣ ਆਇਆ, ਤੁਸੀਂ ਤਾਂ ਲੈਣ ਹੀ ਨਹੀਂ ਆਏ।
ਲਓ ਜੀ, ਨਾਨ ਉੱਥੇ ਦੇ ਬਹੁਤ ਸਵਾਦ ਹੁੰਦੇ ਆ। ਇਸ ਲਈ ਮੈਂ ਗੜ੍ਹ ਨੂੰ ਜਾਂਦੀ ਹੁੰਦੀ, ਉਸ ਲਈ ਖਾ ਲੈਂਦੀ ਹੁੰਦੀ ਆ, ਬਟ ਹੁਣ ਮੈਂ ਕਿੰਨੇ ਟਾਈਮ ਹੋ ਗਏ ਗਈ ਨਹੀਂ, ਤੇ ਹੁਣ ਮੈਂ ਕਿਹਾ ਚੱਲ ਅੱਜ ਘਰੇ ਹੀ ਖਾ ਲੈਂਦੇ ਆ। ਖਾ ਲਾ, ਖਾ ਲਾ, ਉਹ ਪਾਪਾ ਲੱਗੇ ਖੋਲਣ। ਇਹਨੂੰ ਦੇ ਦੋ ਪਹਿਲਾਂ ਇੱਕ ਬੁਰਕੀ। ਜਾ ਲੈ ਲਾ, ਲੈ ਲਾ ਦੀਦੀ, ਲੈ ਲਾ, ਦੇ ਤੱਕ ਜੀ ਕਰਦੀ ਆ। ਜਾ ਲੈ ਲਾ। ਆਜੋ, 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 ਆਜੋ। ਬਾਕੀ ਵਿੱਚੇ ਰਹਿਣ ਦੇ, ਦਾਲ ਜਿੰਨੀ ਖਾਣੀ ਉਨੀ ਪਾ ਲਓ। ਆਹੋ, ਦਾਲ ਵਧੀਆ ਹੁੰਦੀ ਆ, ਬਾਅਦ ਚ ਖਾ ਲਾਂਗੇ, ਘਰਦਿਆਂ ਨੂੰ ਦੇ ਦਾਂਗੇ। ਹੈਂ?
ਚਮਚਾ ਲੈ ਕੇ ਆ ਯਾਰ, ਇੱਦਾਂ
ਚਮਚਾ ਲੈਣ ਚਲੀਏ, ਉਦਾਂ ਕਹਿੰਦੇ ਡੁੱਲਣੀ ਆ।
ਜਦੋਂ ਕੁਛ ਆਇਆ ਹੋਵੇ, ਦਿਲ ਕਰਦਾ ਕਿ ਖਾ ਲਈਏ, ਟੇਸਟੀ ਟੇਸਟੀ, ਗਰਮ ਗਰਮ, ਕਿਉਂਕਿ ਨਾਨ ਤੁਹਾਨੂੰ ਪਤਾ ਹੀ ਬਸ ਸੁੰਗੜ ਜਿਹੇ ਜਾਂਦੇ ਚਮਚ।
ਜਦੋਂ ਆਪਾਂ ਆਪਣੇ ਘਰ ਦੇ ਵਿੱਚ ਕੋਈ ਚੀਜ਼ ਲੈ ਕੇ ਆਈਦੀ ਆ, ਆਪਾਂ ਸਿਰਫ ਆਪਣੇ ਲਈ ਲੈ ਕੇ ਆਈਦੀ ਆ, ਆਪਾਂ ਆਪਣੀ ਪੂਰੀ ਫੈਮਿਲੀ ਲਈ ਲੈ ਕੇ ਆਈਦੀ ਆ, ਹੈ ਨਾ। ਸਟਾਰਟਿੰਗ ਤੁਸੀਂ ਕਰਦੇ ਆ, ਫਿਰ ਕਹਿਣਾ ਤੁਹਾਡੇ ਮਾਂ ਪਿਓ ਤੁਹਾਡੇ ਨਾਲ ਇੱਦਾਂ ਕਰਦੇ, ਤੁਸੀਂ ਕਿਹੜਾ ਚੱਜ ਦਾ ਕਰਦੇ ਆ? ਤੁਸੀਂ ਹੁਣ ਆਪਦੇ ਕਮਰੇ 'ਚ ਬੈਠ ਕੇ ਖਾ ਲਿਆ, ਹੈ ਨਾ, ਪੀ ਲਿਆ, ਅਤੇ ਕਹੀ ਜਾਂਦੀ ਸਬਜ਼ੀ ਰੱਖਦੇ, ਘਰ ਦੇ ਖਾ ਲੈਣਗੇ, ਹੈ ਨਾ। ਅਤੇ ਘਰਦਿਆਂ ਨੂੰ ਬਾਕੀ ਨਹੀਂ ਕੁਛ ਦੇ ਹੁੰਦਾ ਸੀਗਾ? ਬਾਕੀ ਵੀ ਦੇ ਦਿੰਦੇ ਖਾਣ ਨੂੰ, ਇਕੱਲੀ ਸਬਜ਼ੀ ਦੇਣੀ ਆ? ਆਹ ਗੈਰਤ ਹੈ ਨਹੀਂ ਇਹਦੇ 'ਚ, ਬੇਗੈਰਤ ਬੰਦਾ ਆ ਇਹ, ਐਡਾ ਗੰਦਾ ਨਾ, ਮੈਨੂੰ ਇੰਨੇ ਗੰਦੇ ਲੱਗਦੇ ਆ ਇਹ ਤੀਵੀਂ ਆਦਮੀ ਨਾ ਵੀ ਲੈ ਰੱਬ ਦਾ ਨਾਂ, ਕੋਈ ਕੰਮ ਨਹੀਂ ਕਰਦੇ, ਸਾਰੀ ਦਿਹਾੜੀ ਇੱਦਾਂ ਹੀ ਕੁੜੀ ਦੇ ਹੱਥ 'ਚ ਕੈਮਰਾ ਫੜਾਇਆ ਹੁੰਦਾ ਅਤੇ ਆਪ ਬਲੋਗਰ ਬਣੇ ਹੁੰਦੇ ਆ, ਹੈ ਨਾ। ਸ਼ਰਮ ਨਹੀਂ ਆਉਂਦੀ? ਉਹ ਭੋਰਾ ਕੁ ਕੁੜੀ ਜਿਹੜੀ ਕੈਮਰਾ ਫੜ ਕੇ ਵੀਡੀਓ ਬਣਾਉਂਦੀ।
ਪਾਪਾ ਨੂੰ ਦੇਖ ਕੇ ਆਏ ਆ ਅੰਦਰ।
ਕਿਆ ਤੂੰ ਕਿੱਥੋਂ ਆਇਆ? ਪਾਪਾ ਮੰਮਾ ਕਿੱਥੇ ਆ? ਪਾਪਾ ਕਿੱਥੇ? ਪਾਪਾ, ਪਾਪਾ ਕਿੱਥੇ ਆ?
ਕਿਉਂ? ਜਸਲੀਨਾ, ਜਸਲੀਨਾ, ਆ ਜਾ। ਭਿੱਜ ਕੇ ਆਈ, ਭਿੱਜ ਕੇ ਆਈ।
ਜਦੋਂ ਪੜ੍ਹਨ ਦਾ ਟਾਈਮ ਸੀ, ਉਦੋਂ ਤਾਂ ਤੂੰ ਆਸ਼ਕੀਆਂ ਕਰਦੀ ਸੀ, ਹੈ ਨਾ। ਜੇ ਉਦੋਂ ਪੜ੍ਹ ਲਿਖ ਲੈਂਦੀ ਤਾਂ ਤੈਨੂੰ ਪਤਾ ਹੁੰਦਾ ਵੀ ਅਸੀਂ ਮਸ਼ੀਨ ਵਗੈਰਾ ਕਿੱਦਾਂ ਚਲਾਉਣੀ ਆ, ਜਾਂ ਤੂੰ ਉਹਦੀ ਇਹਦੇ ਨਾਲ ਕਾਪੀ ਮਿਲਦੀ ਆ, ਉਹ 'ਤੇ ਉਹ ਸਾਰਾ ਕੁਛ ਲਿਖਿਆ ਹੁੰਦਾ ਇੰਗਲਿਸ਼ ਦੇ ਵਿੱਚ, ਤੂੰ ਉਹ ਤੋਂ ਦੇਖ ਲੈਂਦੀ, ਹੈ ਨਾ। ਇਹਨੇ ਆਹ ਮਸ਼ੀਨ ਲਿਆਂਦੀ, ਵਾਸ਼ਿੰਗ ਮਸ਼ੀਨ, ਇਹ 'ਚ ਕੱਲ੍ਹ ਦੇ ਕੱਪੜੇ ਪਾਏ ਆ, ਉਹ ਨਹੀਂ ਕੱਢ ਹੋਏ, ਉਹ ਚੜੇ ਹੀ ਨਹੀਂ, ਉੱਦਾਂ ਹੀ ਕੱਢ ਲੈ, ਹੈ ਨਾ। ਅਤੇ ਹੁਣ ਉਹ ਦੇਖਦੀ ਆ ਵੀ ਇਹਦਾ ਪਾਣੀ ਕਿੱਦਾਂ ਕੱਢਾਂ ਅਤੇ ਇੱਦਾਂ ਕਿੱਦਾਂ ਕਰਾਂ। ਅਨਪੜ੍ਹੋ, ਦੇਖ ਲਓ।
ਮੰਮਾ, ਉਹ ਚੱਕਦਾ ਸੀ।
ਪਾਪਾ ਕਰਦਾ ਜੀ ਇੱਧਰ? ਪਾਪਾ ਕਰਦਾ ਜੀ?
ਤਾਂ ਹੀ ਛੇਤੀ ਸੌਣ ਲੱਗ ਗਏ।
ਹੋ ਗਈ ਬੰਦ।
ਜਿੰਨਾ ਚਿਰ ਮੈਂ ਸਫਾਈ ਰਹੂਗੀ ਇੱਥੇ।
ਬਾਅਦ ਚੋਂ ਦੇਖਿਓ ਮੰਮਾ ਤੁਸੀਂ। ਹੁਣ ਤਾਂ ਦੇਖਿਓ ਮਾੜਾ ਜਿਹਾ ਹੀ। ਬਾਅਦ ਚੋਂ ਦੇਖਿਓ।
ਚਲੋ ਜੀ, ਇੱਥੇ ਸਾਰੇ ਪੱਤੀ ਖਿਲਾਰੀ ਸੀ, ਉਹ ਡੱਬੇ ਵਿੱਚ ਪੱਤੀ ਕੋਈ ਪਾਉਂਦਾ ਨਹੀਂ, ਥੱਲੇ ਹੀ ਖਿਲਾਰਦਾ। ਸਾਰਾ ਸਿੰਕ ਧੋਤਾ, ਮਸ਼ੀਨ ਸਾਫ਼ ਕੀਤੀ, ਕੱਪੜੇ ਧੋ, ਭਾਂਡੇ ਧੋਤੇ, ਗੈਸ ਸਾਫ਼ ਕੀਤਾ, ਗੈਸ ਦਾ ਵੀ ਸੱਤਿਆਨਾਸ਼ ਵੱਜਿਆ ਪਿਆ ਸੀ। ਇੱਥੋਂ ਸਾਰਾ ਸਾਫ਼ ਕੀਤਾ, ਹੁਣ ਥੱਲਿਓਂ ਸਾਫ਼ ਕਰਨ ਲੱਗੀ ਆ।
ਨਹੀਂ, ਘਰ 'ਚ ਤੂੰ ਰਹਿੰਦੀ ਆ, ਤੂੰ ਘਰ ਦੀ ਨੂੰਹ ਆ, ਤਾਂ ਹੋਰ ਸਫਾਈਆਂ ਕੋਈ ਹੋਰ ਕਰ ਜਾਵੇ। ਮੋਦੀ ਜੀ ਨੂੰ ਕਹਿਣਾ ਸੀਗਾ ਵੀ ਕਿਹੜਾ ਉਹ ਅਭਿਆਨ ਚਲਾਉਂਦੇ ਹੁੰਦੇ, ਸਵੱਛਤਾ ਅਭਿਆਨ, ਘਰੇ ਮੇਰੇ ਚਲਾ ਜਾਓ, ਮੇਰੇ ਘਰੇ ਆ ਕੇ ਸਫਾਈ ਕਰ ਦਿਓ। ਹੈਂ, ਸਫਾਈ ਹੋਰ ਕਿਸੇ ਨੇ ਕਰਨੀ ਸੀ? ਸ਼ਰਮ ਨਹੀਂ ਆਉਂਦੀ ਹੈਗੀ ਕਹਿੰਦੀ ਨੂੰ? ਜਾਂ ਸੱਸ ਨੂੰ ਸੁਣਾਉਂਦੀ ਆ ਵੀ ਸਫਾਈ ਮੈਂ ਹੀ ਕਰਦੀ ਆ, ਉਹ ਨਹੀਂ ਕਰਦੀ, ਹੈ ਨਾ? ਖਾਣ ਪੀਣ ਨੂੰ ਤੂੰ ਆ ਅਤੇ ਹੁਣ ਸਫਾਈ ਕਰਨ ਨੂੰ ਸੱਸ ਕਰੇ। ਖਾਣ ਪੀਣ ਨੂੰ ਬਾਦਰੀ ਅਤੇ ਡੰਡੇ ਖਾਣ ਨੂੰ ਰਿੱਛ, ਹੈ ਨਾ? ਉਹ ਗੱਲ ਹੋ ਗਈ ਤੇਰੀ।
ਉਹ ਸਹਿਜ ਸੌਂ ਗਈ ਬਾਹਰ।
ਇੱਥੇ ਬਿਸਤਰਾ ਕਰਨਾ ਜੀ ਆਪਾਂ ਕੂਲਰ ਕੱਢਣਗੇ ਬਾਹਰ। ਤੇ ਇੱਕ ਮੰਜੇ ਤੇ ਸੌ ਜਾਣਾ ਆਪਾਂ ਸਾਰਿਆਂ ਨੇ ਅੱਜ। ਦੋ ਡੱਟ ਜਾਣੇ ਏਦਾਂ ਇੱਥੇ, ਦੋ ਡੱਟ ਜਾਣੇ।
ਸਵੇਰ ਨੂੰ ਖੈਰ ਛੁੱਟੀ ਆ।
ਆਹ। ਆਹੋ, ਸਵੇਰ ਦੀ ਛੁੱਟੀ ਆ। ਇੱਧਰ ਲੱਗਣਾ ਗਾ ਤੜਕਾ।
ਲਾਵਾ ਨਹੀਂ ਹੁੰਦਾ ਸਵੇਰ ਨੂੰ, 2 ਦਿਨ ਸਕੂਲ ਜਾ।
ਕਾਹਦੀ ਕੀ ਆ ਬਣਾਇਆ? ਅੱਛਾ, ਚੂਰਾ।
ਨਾਲੇ ਅੱਜ ਕਹਿੰਦੀ ਛੁੱਟੀ ਕਰਨੀ ਆ।
ਚੂਰਾ ਤਾਂ ਖਾ ਲਈ।
ਮੰਮਾ ਨੇ ਨਾਲ ਦੰਦੀ ਵੀ ਨਹੀਂ ਲੈ ਕੇ ਆਏ, ਐਵੇਂ ਮੈਨੂੰ ਉੱਲੂ ਬਣਾਤਾ।
ਉੱਲੂ ਬਣਾਉਣਾ ਵਾ ਤੇਰੇ ਵਰਗੀ ਨੂੰ ਫੇਰ ਜਿਹੜੀ ਕਹੀ ਜਾਵੇ।
ਕੀ?
ਥੰਬਨੇਲ ਇਹਨੇ ਇਦਾਂ ਲਾਇਆ ਵੀ ਪਤਾ ਨਹੀਂ ਕੀ ਹੋ ਗਿਆ ਆ, ਵੀ ਘਰੋਂ ਬੇਘਰ ਹੋ ਗਏ ਤਾਂ ਅਸੀਂ ਬਾਹਰ ਸੁੱਤੇ ਹੈ ਨਾ, ਸਾਨੂੰ ਸੌਣਾ ਪਿਆ ਬਾਹਰ। ਉਹ ਸਾਰੇ ਹੀ ਗਰਮੀਆਂ ਦੇ ਵਿੱਚ ਬਾਹਰ ਹੀ ਸੌਂਦੇ ਆ ਪੱਖੇ ਕੂਲਰ ਲਾ ਕੇ। ਕੋਈ ਇੱਦਾਂ ਨਹੀਂ ਹੈਗਾ ਵੀ ਉਹ ਅੰਦਰ ਸੌਂ ਜੂਗਾ ਹੈ ਨਾ ਏਸੀ ਚਲਾ ਕੇ, ਲਾਈਟ ਚਲ ਜਾਂਦੀ ਆ ਰਾਤ ਨੂੰ। ਤੂੰ ਇਕੱਲਾ ਹੀ ਨਹੀਂ ਬਾਹਰ ਸੁੱਤਾ, ਤਾਂ ਹੁਣ ਤੈਨੂੰ ਇਹ ਬਾਹਰ ਵੀ ਏਸੀ ਲਾ ਦੇਵੇ, ਲਵਾ ਦੇਣ ਲੋਕ ਹੈ ਨਾ, ਪੈਸੇ ਪਾ ਦਿਓ ਸਾਨੂੰ। ਹਰੇਕ ਚੀਜ਼ ਲਈ ਤੁਹਾਨੂੰ ਲੋਕੀ ਪੈਸੇ ਪਾਉਣ ਹੈ ਨਾ, ਤੁਸੀਂ ਨਾ ਕੋਈ ਕੰਮ ਕਰਿਓ, ਤੁਸੀਂ ਵਿਹਲੀਆਂ ਖਾਣ ਗਿੱਝੇ ਆ, ਹੈਂ। ਅਤੇ ਉਹ ਜਨਾਨੀ ਮੈਂ ਪੁੱਠੇ ਦਿਨ ਦੀ ਦੇਖੀ ਆ ਵੀ ਉਹਨੇ ਪਹਿਲਾਂ ਰੋਟੀਆਂ ਬਣਾਉਣੀਆਂ, ਫੇਰ ਸਬਜ਼ੀ ਨੂੰ ਤੜਕਾ ਲਾਉਣਾ ਅੱਧੀ ਰਾਤ ਨੂੰ ਹੈ ਨਾ। ਅਤੇ ਆਪਾਂ ਪਹਿਲਾਂ ਸਬਜ਼ੀ ਬਣਾਈ ਦੀ ਆ ਹੈ ਨਾ, ਫੇਰ ਰੋਟੀ ਲਾਈ ਦੀ, ਕਹਿਣਾ ਵੀ ਜਿਹਨੇ ਗਰਮ ਗਰਮ ਖਾਣੀ ਉਹ ਰੋਟੀ ਖਾ ਲੂਗਾ ਅਗਲਾ ਹੈ ਨਾ। ਅਤੇ ਇੱਧਰ ਦੇਖ ਲਓ, ਕੰਮ ਦੇਖ ਲਓ। ਜਿੱਦਾਂ ਇਹਨਾਂ ਵਲੋਗਰਾਂ ਦੇ ਘਰੇ ਕੰਮ ਹੁੰਦੇ ਆ, ਇੱਦਾਂ ਵੀ ਨੋਰਮਲ ਜਿਹੜੇ ਸਾਡੇ ਵਰਗੇ ਬੰਦੇ ਆ ਜਿੱਦਾਂ ਵੀ, ਉਹਨਾਂ ਦੇ ਘਰੇ ਨਹੀਂ ਇੱਦਾਂ ਦੇ ਕੰਮ ਹੁੰਦੇ ਹੈ ਨਾ। ਸੋ ਗਾਇਜ਼, ਅੱਜ ਦੀ ਵੀਡੀਓ ਸੀ ਇੰਨੀ। ਜੇਕਰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ, ਬਾਏ ਬਾਏ।